ਆਮ ਆਦਮੀ ਪਾਰਟੀ ਦੇ ਸਰਦੂਲਗੜ੍ਹ ਤੋਂ ਵਿਧਾਇਕ ਗੁਰਪ੍ਰੀਤ ਬਣਾਵਾਲੀ ਦੇ ਇੱਕ ਐਲਾਨ ਨੇ ਆਪਣੀ ਹੀ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਕਸੂਤੇ ਫਸਾ ਲਿਆ। ਆਮ ਆਦਮੀ ਪਾਰਟੀ ਦੇ ਐਮਐਲਏ ਸਰਦੂਲਗੜ੍ਹ ਤੋਂ ਗੁਰਪ੍ਰੀਤ ਬਣਾਵਾਲੀ ਦੇ ਇੱਕ ਐਲਾਨ ਕਰਕੇ ਆਮ ਆਦਮੀ ਪਾਰਟੀ ਦੇ ਬਾਕੀ ਸਾਰੇ ਵਿਧਾਇਕ ਕਸੂਤੇ ਫਸ ਗਏ ਨੇ। ਦਰਅਸਲ ਗੁਰਪ੍ਰੀਤ ਬਣਾਵਾਲੀ ਨੇ ਖੁੱਲ੍ਹਾ ਚੈਲੰਜ ਕਰ ਦਿੱਤਾ ਹੈ। ਗੁਰਪ੍ਰੀਤ ਬਣਾਵਾਲੀ ਨੇ ਇੱਕ ਪੋਸਟ ਹੈ ਜਿਹੜੀ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਹੈ। ਸਰਦੂਲਗੜ੍ਹ ਤੋਂ ਵਿਧਾਇਕ ਗੁਰਪ੍ਰੀਤ ਬਣਾਵਾਲੀ ਨੇ ਖੁੱਲ੍ਹਾ ਚੈਲੰਜ ਕਰਦਿਆਂ ਆਪਣੀ ਫੇਸਬੁੱਕ ਉੱਤੇ ਲਿਖਿਆ ਕਿ ਸਮਾਂ ਜਾਂ ਟਾਈਮ ਇਹੋ ਜਿਹਾ ਆ ਗਿਆ ਕਿ ਰਾਜਨੀਤਿਕ ਇਨਸਾਨਾਂ ਦਾ ਕੋਈ ਚਰਿੱਤਰ ਹੀ ਨਹੀਂ ਰਿਹਾ। ਕੁਝ ਵੀ ਹੋਵੇ, ਕੋਈ ਵੀ ਗਲਤੀ ਕਰੇ, ਜ਼ਿੰਮੇਵਾਰ ਰੂਲਿੰਗ ਪਾਰਟੀ ਦੇ ਲੀਡਰਾਂ ਨੂੰ ਹੀ ਠਹਿਰਾਇਆ ਜਾਂਦਾ ਹੈ। ਬਿਲਕੁਲ ਸੱਚ ਵੀ ਹੈ। ਸਰਕਾਰ ਬਣੇ ਨੂੰ ਤਿੰਨ ਸਾਲ ਹੋ ਗਏ ਨੇ। ਬਹੁਤ ਸਾਰੇ ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ ਸਾਹਿਬਾਨ, ਸਿਵਲ ਪ੍ਰਸ਼ਾਸਨ ਵਿੱਚ ਐਸਡੀਐਮ ਸਾਹਿਬਾਨ, ਤਹਿਸੀਲਦਾਰ ਸਾਹਿਬਾਨ, ਪੰਚਾਇਤ ਵਿਭਾਗ ਵਿੱਚ ਬੀਡੀਪੀਓ ਸਾਹਿਬਾਨ ਜਾਂ ਨੀਚੇ ਵਾਲਾ ਸਟਾਫ, ਵੱਖ-ਵੱਖ ਵਿਭਾਗਾਂ ਦਾ ਕੋਈ ਵੀ ਸਟਾਫ, ਨਹਿਰੀ ਮਹਿਕਮਾ, ਸੜਕ ਮਹਿਕਮਾ, ਡਰੇਨੇਜ ਵਿਭਾਗ, ਐਜੂਕੇਸ਼ਨ ਵਿਭਾਗ ਜਾਂ ਹਲਕਾ ਸਰਦੂਲਗੜ੍ਹ ਦੇ ਵਿੱਚ ਕੋਈ ਵੀ ਵਿਭਾਗ ਦੇ ਕਰਮਚਾਰੀ ਡਿਊਟੀ ਨਿਭਾ ਕੇ ਗਏ ਨੇ, ਜੇ ਕਿਸੇ ਤੋਂ ਕੋਈ ਮਹੀਨਾ ਜਾਂ ਰਿਸ਼ਵਤ ਲਈ ਹੋਵੇ, ਖੁੱਲ੍ਹਾ ਚੈਲੰਜ ਹੈ, ਦੱਸੋ, ਖੁੱਲ੍ਹ ਕੇ ਲਿਖੋ। ਪਰ ਜੇ ਕੋਈ ਆਪਣੇ ਮਤਲਬ ਲਈ ਕਿਸੇ ਨੂੰ ਆਪਣੇ ਕੰਮ ਲਈ ਮੈਨੂੰ ਦੱਸੇ ਬਿਨਾਂ ਰਿਸ਼ਵਤ ਦੇ ਰਿਹਾ ਤਾਂ ਉਸ ਦੀ ਜ਼ਿੰਮੇਵਾਰੀ ਮੇਰੀ ਤਾਂ ਨਹੀਂ। ਜੋ ਮੇਰੇ ਧਿਆਨ ਦੇ ਵਿੱਚ ਆਇਆ, ਸਭ ਲਈ ਅੜਿਆਂ ਤੇ ਖੜ੍ਹਿਆਂ, ਹਲਕੇ ਦੇ ਵਿਕਾਸ ਲਈ ਵਚਨਬੱਧ ਹਾਂ। ਦਿਨ ਰਾਤ ਮਿਹਨਤ ਕਰ ਰਿਹਾ ਹਾਂ। ਵੱਧ ਤੋਂ ਵੱਧ ਫੰਡ ਹਲਕੇ ਦੇ ਵਿੱਚ ਲਿਆਉਣ ਲਈ ਵਚਨਬੱਧ ਹਾਂ। ਹਰ ਸਮੱਸਿਆ ਦੇ ਹੱਲ ਕਰਨ ਲਈ ਵਚਨਬੱਧ ਹਾਂ। ਆਪ ਦਾ ਸੇਵਾਦਾਰ ਗੁਰਪ੍ਰੀਤ ਸਿੰਘ ਬਣਾਵਾਲੀ। ਤਾਂ ਸਰਦੂਲਗੜ੍ਹ ਤੋਂ ਵਿਧਾਇਕ ਗੁਰਪ੍ਰੀਤ ਬਣਾਵਾਲੀ ਨੇ ਖੁੱਲ੍ਹਾ ਚੈਲੰਜ ਕਰ ਦਿੱਤਾ ਕਿ ਉਹਨਾਂ ਨੇ ਕਦੇ ਵੀ ਥਾਣੇ ਦੇ ਵਿੱਚੋਂ ਜਾਂ ਤਹਿਸੀਲ ਦੇ ਵਿੱਚੋਂ ਜਾਂ ਕਿਸੇ ਹੋਰ ਮਹਿਕਮੇ ਦੇ ਵਿੱਚੋਂ ਕਦੇ ਕੋਈ ਮਹੀਨਾ ਜਾਂ ਹਫ਼ਤਾ ਨਹੀਂ ਲਿਆ। ਜੇਕਰ ਕਿਸੇ ਨੂੰ ਲੱਗਦਾ ਕਿ ਉਹਨਾਂ ਨੇ ਰਿਸ਼ਵਤ ਲਈ ਹੈ ਤਾਂ ਉਹ ਖੁੱਲ੍ਹ ਕੇ ਲਿਖ ਸਕਦਾ ਹੈ। ਤਾਂ ਹੁਣ ਆਮ ਆਦਮੀ ਪਾਰਟੀ ਦੇ ਸਰਦੂਲਗੜ੍ਹ ਤੋਂ ਵਿਧਾਇਕ ਗੁਰਪ੍ਰੀਤ ਬਣਾਵਾਲੀ ਦੇ ਇਸ ਐਲਾਨ ਕਰਕੇ ਬਾਕੀ ਐਮਐਲਏਆਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਇਸ ਐਲਾਨ ਮਗਰੋਂ ਹੁਣ ਲੋਕ ਇੱਕੋ ਇੱਕ ਮੰਗ ਕਰ ਰਹੇ ਨੇ ਕਿ ਹੁਣ ਕੀ ਬਾਕੀ ਐਮਐਲਏ ਵੀ ਇਸ ਐਮਐਲਏ ਵਾਂਗ ਖੁੱਲ੍ਹਾ ਚੈਲੰਜ ਕਰਕੇ ਆਪਣੇ ਸੋਸ਼ਲ ਮੀਡੀਆ ਉੱਤੇ ਜਾਂ ਮੀਡੀਆ ਸਾਹਮਣੇ ਖੁੱਲ੍ਹਾ ਚੈਲੰਜ ਕਰਨਗੇ ਅਤੇ ਐਲਾਨ ਕਰਨਗੇ ਕਿ ਕਦੇ ਉਹਨਾਂ ਨੇ ਕੋਈ ਹਫ਼ਤਾ ਜਾਂ ਮਹੀਨਾ ਨਹੀਂ ਲਿਆ। ਇਸ ਬਾਬਤ ਗੱਲ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਕਿਵੇਂ ਦੇਖਦੇ ਹੋ, ਇਕਲੌਤੇ ਐਮਐਲਏ ਨੇ ਢਾਈ ਤਿੰਨ ਸਾਲ ਬਾਅਦ ਖੁੱਲ੍ਹ ਕੇ ਸਾਹਮਣੇ ਆਏ ਨੇ ਕਿ ਉਹਨਾਂ ਨੇ ਕਦੇ ਕੋਈ ਮਹੀਨਾ ਜਾਂ ਹਫ਼ਤਾ ਨਹੀਂ ਲਿਆ, ਤੇ ਫਿਰ ਬਾਕੀ ਐਮਐਲਏ ਕਿਉਂ ਚੁੱਪ ਨੇ?
ਦੇਖੋ ਗਗਨ, ਆਪਣੇ ਮੂੰਹੋਂ ਤਾਂ ਸਾਰੇ ਹੀ ਮੀਆਂ ਮਿੱਠੂ ਹੋ ਸਕਦੇ ਆ, ਸਾਰੇ ਸੱਚੇ ਹੋ ਸਕਦੇ ਆ। ਇਹਦਾ ਫੈਸਲਾ ਤਾਂ ਖੈਰ ਲੋਕਾਂ ਦੇ ਹੱਥ 'ਚ ਹੁੰਦਾ ਕਿ ਲੋਕਾਂ ਨੇ ਕਿਵੇਂ ਕਰਨਾ। ਪਰ ਫਿਰ ਵੀ ਜੇਕਰ ਗੁਰਪ੍ਰੀਤ ਬਣਾਵਾਲੀ ਸਾਹਮਣੇ ਆਏ ਨੇ, ਉਹਨਾਂ ਦੀ ਇਸ ਹਿੰਮਤ ਨੂੰ ਦਾਦ ਦੇਣੀ ਤਾਂ ਬਣਦੀ ਹੈ ਕਿ ਘੱਟੋ ਘੱਟ ਬੰਦੇ ਨੇ ਇੰਨੀ ਕੁ ਜੁਰਤ ਤਾਂ ਦਿਖਾਈ ਕਿ ਕਹਿ ਸਕਿਆ ਕਿ ਮੈਂ ਕਿਸੇ ਡੀਐਸਪੀ, ਕਿਸੇ ਥਾਣਿਆਂ ਥਾਣੇ ਦੇ ਥਾਣਾ ਮੁਖੀ ਤੋਂ, ਕਿਸੇ ਚੌਂਕੀ ਇੰਚਾਰਜ ਤੋਂ, ਤਹਿਸੀਲਦਾਰ ਤੋਂ, ਨਹਿਰੀ ਵਿਭਾਗ ਤੋਂ, ਕਿਸੇ ਤੋਂ ਵੀ ਮੈਂ ਜੇ ਕੋਈ ਕਦੇ ਹਫ਼ਤਾ ਲਿਆ ਤਾਂ ਖੁੱਲ੍ਹ ਕੇ ਬੋਲ ਸਕਦੇ ਨੇ ਉਹ ਲੋਕ ਤੇ ਖੁੱਲ੍ਹ ਕੇ ਮੇਰੇ ਬਾਰੇ ਕਹਿ ਸਕਦੇ ਨੇ।
ਦੂਜੇ ਦੋ ਤਿੰਨ ਪੱਖ ਨੇ ਇਸ ਸਾਰੀ ਚੀਜ਼ ਦੇ। ਫਿਰ ਨਾਲ ਹੀ ਉਹਨਾਂ ਨੇ ਇੱਕ ਲਾਈਨ ਹੋਰ ਲਿਖੀ ਹੈ ਕਿ ਭਾਈ ਕਿ ਮੇਰੇ ਨਾਂ ਤੇ ਲੈ ਰਿਹਾ ਤਾਂ ਮੈਂ ਉਹਦਾ ਜ਼ਿੰਮੇਵਾਰ ਨਹੀਂ। ਹੁਣ ਜੇ ਇਹਦਾ ਪਹਿਲਾ ਪਹਿਲੂ ਦੇਖਿਆ ਜਾਵੇ, ਉਹਦੇ 'ਚ ਹੈ ਕਿ ਗੁਰਪ੍ਰੀਤ ਬਣਾਵਾਲੀ ਨੇ ਬਹੁਤ ਹਿੰਮਤ ਵਾਲੀ ਗੱਲ ਕੀਤੀ ਹੈ, ਬਹੁਤ ਦਾਦ ਦੇਣ ਵਾਲੀ ਗੱਲ ਕੀਤੀ ਹੈ। ਕੋਈ ਐਮ ਐਲ ਏ ਨਹੀਂ ਕਹਿੰਦਾ ਛੇਤੀ ਛੇਤੀ ਕਿ ਭਾਈ ਐਸੀ ਕੋਈ ਗੱਲ ਮੈਂ ਕਹਿਣਾ, ਜਿਹੜਾ ਕੋਈ ਖੁੱਲ੍ਹਾ ਚੈਲੰਜ ਕਰਦਾ ਕਿ ਕੋਈ ਇਹ ਗੱਲ ਕਹਿ ਦੇਵੇ ਮੈਂ ਕਿਸੇ ਤੋਂ ਲਏ ਹੋਣ। ਇਹਦੇ ਨਾਲ ਆਮ ਆਦਮੀ ਪਾਰਟੀ ਦੇ ਦੂਜੇ ਐਮ ਐਲ ਏ ਵੀ ਫਸ ਗਏ। ਹੁਣ ਦੂਜੇ ਕੀ ਕਰਨਗੇ? ਕੀ ਉਹ ਵੀ ਲਿਖ ਦੇਣਗੇ ਜਾਂ ਉਹ ਵੀ ਮੀਡੀਆ ਦੇ ਸਾਹਮਣੇ ਆ ਕੇ ਕਹਿ ਦੇਣਗੇ? ਜਿੰਨਾ ਕੁ ਸਿਆਸਤ ਨੂੰ ਦੇਖਦੇ ਹਾਂ ਸਾਡੀ ਜ਼ਿੰਦਗੀ ਹੋ ਚੱਲੀ ਹੈ, ਲਗਭਗ ਚੌਦਾਂ ਪੰਦਰਾਂ ਸਾਲ ਹੋ ਗਏ ਇਸ ਸਿਆਸਤ ਨੂੰ ਦੇਖਦੇ ਹਾਂ, ਹਰ ਹੀ ਕਹਿੰਦਾ ਆ, ਚਾਹੇ ਉਹ ਅਕਾਲੀ ਸੀ, ਚਾਹੇ ਕਾਂਗਰਸੀ ਸੀ, ਚਾਹੇ ਕੋਈ ਹੋਰ ਨੇ, ਉਹ ਸਾਰੀ ਇਹ ਗੱਲ ਕਹਿੰਦੇ ਸੀ ਮੇਰੇ ਤੇ ਕੋਈ ਇਲਜ਼ਾਮ ਲਾ ਦੇ, ਮੇਰੇ ਮੇਰੇ ਤੇ ਕੋਈ ਇਲਜ਼ਾਮ ਸਾਬਤ ਕਰ ਦੇ, ਮੈਂ ਕੁਰਸੀ ਛੱਡ ਦੂੰ, ਮੈਂ ਮੁੜ ਕੇ ਸਿਆਸਤ 'ਚ ਨਹੀਂ ਆਉਂਦਾ, ਮੈਂ ਚੋਣਾਂ ਨਹੀਂ ਲੜਦਾ। ਗੱਲ ਇੱਥੇ ਤੱਕ ਨਹੀਂ ਰੁਕਦੀ। ਇਹ ਕਹਿ ਦੇਣਾ ਠੀਕ ਹੈ, ਇਹਦੇ ਇਹਦੇ ਲਈ ਕਹਿ ਸਕਦੇ ਹਾਂ ਕਿ ਚਲੋ ਹਿੰਮਤ ਵਾਲੀ ਗੱਲ ਹੈ, ਪਰ ਇਹ ਦੋ ਪਹਿਲੂ ਨੇ। ਹੁਣ ਜਿਹੜੀ ਥੱਲੜਲੀ ਲਾਈਨ ਹੈ ਕਿ ਮੇਰੇ ਨਾਂ ਤੇ ਕੋਈ ਲੈ ਰਿਹਾ ਹੋਵੇ ਉਹਦਾ ਮੈਂ ਜ਼ਿੰਮੇਵਾਰ ਨਹੀਂ। ਤੁਹਾਡਾ ਨਾਂ ਵਰਤਿਆ ਜਾ ਰਿਹਾ ਹੈ, ਚਾਹੇ ਜਾਇਜ਼ ਵਰਤਿਆ ਜਾ ਰਿਹਾ ਚਾਹੇ ਨਜਾਇਜ਼ ਵਰਤਿਆ ਜਾ ਰਿਹਾ, ਉਹ ਕੀ ਹੈ? ਕਈ ਵਾਰ ਕੀ ਹੁੰਦਾ ਕਿ ਪਰਸੈਪਸ਼ਨ ਕ੍ਰੀਏਸ਼ਨ ਹੁੰਦੀ ਹੈ, ਮਾਹੌਲ ਬੰਦੀ ਕਹਿੰਦੇ ਆ ਜਿਹਨੂੰ ਆਪਾਂ, ਕਿ ਕੋਈ ਪਤਾ ਅੰਦਰ ਖਾਤੇ ਕੀ ਬੰਬ ਫੁੱਟਣ ਵਾਲਾ ਹੋਵੇ ਕਿ ਉਸ ਤੋਂ ਪਹਿਲਾਂ ਹੀ ਲੋਕ ਮਨਾਂ 'ਚ ਇਹ ਗੱਲ ਪਾ ਦਿੱਤੀ ਜਾਵੇ ਕਿ ਕੋਈ ਵੱਡਾ ਧਮਾਕਾ ਹੋਵੇ, ਉਹ ਠੁੱਸ ਹੋ ਜਾਵੇ। ਇਹ ਵੀ ਤਾਂ ਹੋ ਸਕਦਾ ਨਾ। ਇਸ ਚੀਜ਼ ਦਾ ਇੱਕ ਪਹਿਲੂ ਤਾਂ ਇਹ ਵੀ ਹੈ ਨਾ ਕਿ ਕੀ ਗੁਰਪ੍ਰੀਤ ਬਣਾਵਾਲੀ ਦੇ ਖਿਲਾਫ ਅੰਦਰ ਖਾਤੇ ਕੋਈ ਵੱਡਾ ਪਟਾਕਾ ਧਮਾਕਾ ਤਿਆਰ ਕੀਤਾ ਜਾ ਰਿਹਾ ਹੋਵੇ ਜਾਂ ਹੋ ਚੁੱਕਿਆ ਹੋਵੇ, ਜਿਹੜਾ ਆਉਂਦੇ ਦਿਨਾਂ 'ਚ ਫਟਣ ਵਾਲਾ ਹੋਵੇ। ਉਸ ਤੋਂ ਪਹਿਲਾਂ ਗੁਰਪ੍ਰੀਤ ਬਣਾਵਾਲੀ ਚਾਹੁੰਦੇ ਹੋਣ ਕਿ ਬਈ ਇਹਨੂੰ ਦੱਬ ਲਿਆ ਜਾਵੇ ਜਾਂ ਲੋਕਾਂ ਦੇ ਅੰਦਰ ਇਹ ਗੱਲ ਘਰ ਕਰਾ ਦਿੱਤੀ ਜਾਵੇ ਕਿ ਜੀ ਉਹਨੇ ਤਾਂ ਚੈਲੰਜ ਕੀਤਾ ਸੀਗਾ, ਉਹਨੇ ਤਾਂ ਕਿ ਉਦੋਂ ਕਿਉਂ ਨਹੀਂ ਬੋਲੇ, ਜਦੋਂ ਉਹਨੇ ਇਹ ਗੱਲ ਕਹੀ ਸੀ ਉਦਣ ਬੋਲਦੇ। ਐਸੀਆਂ ਚੀਜ਼ਾਂ ਤਿਆਰ ਕਰ ਲਈਆਂ ਜਾਂਦੀਆਂ ਨੇ। ਇੱਕ ਇਹਦਾ ਪਹਿਲੂ ਇਹ, ਐਸੀ ਨਹੀਂ ਕਹਿੰਦੇ ਕਿ ਇੱਦਾਂ ਹੋਇਆ ਹੋਊਗਾ ਜਾਂ ਹੋ ਸਕਦਾ ਹੈ, ਪਰ ਇਹ ਵੀ ਇੱਕ ਇਹਦਾ ਪਹਿਲੂ ਹੈ। ਜੋ ਸਾਡੀ ਸਿਆਸਤ ਅੱਜ ਕੱਲ੍ਹ ਚੱਲਦੀ ਹੈ ਉਹਦੇ ਵਿੱਚ ਹਰ ਘਾਟਵਾਦ ਨੂੰ ਮੱਦੇਨਜ਼ਰ ਰੱਖਣਾ ਪੈਂਦਾ ਗਗਨ ਕਿ ਇਹ ਚੀਜ਼ਾਂ ਕਿਵੇਂ ਅੱਗੇ ਜਾ ਕੇ ਚੱਲ ਸਕਦੀਆਂ ਨੇ। ਜੇ ਹੁਣ ਗੁਰਪ੍ਰੀਤ ਬਣਾਵਾਲੀ ਤੋਂ ਬਿਨਾਂ ਵੀ ਬਹੁਤ ਲੋਕਾਂ ਨੇ ਇਹ ਗੱਲਾਂ ਕਹੀਆਂ ਨੇ, ਇਸ ਤੋਂ ਪਹਿਲਾਂ ਵਾਲਿਆਂ ਨੇ ਵੀ ਕਹੀਆਂ ਨੇ, ਆਉਣ ਵਾਲੇ ਵੀ ਕਹਿਣਗੇ। ਗੱਲ ਤਾਂ ਇਹ ਹੁੰਦੀ ਹੈ ਕਿ ਲੋਕ ਕਚਹਿਰੀ ਕਿਹਨੂੰ ਫਤਵਾ ਦਿੰਦੀ ਹੈ। ਜੇ ਗੁਰਪ੍ਰੀਤ ਬਣਾਵਾਲੀ ਵਾਕਈ ਜੋ ਗੱਲ ਉਹ ਕਹਿੰਦੇ ਨੇ ਉਹ ਸੱਚੇ ਹੋਏ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੁਬਾਰਾ ਟਿਕਟ ਦਿੰਦੀ ਹੈ ਜਾਂ ਕਿਸੇ ਨੂੰ ਵੀ ਦਿੰਦੀ ਹੈ, ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦੂਲਗੜ੍ਹ ਹਲਕਾ ਜਿੱਤ ਜਾਂਦਾ, ਤਾਂ ਇਹਦਾ ਮਤਲਬ ਹੈ ਕਿ ਜੋ ਬਣਾਵਾਲੀ ਨੇ ਕੀਤਾ ਉਹਦੇ ਵਿੱਚ ਕੁਛ ਨਾ ਕੁਛ ਦਮ ਸੀ, ਨਹੀਂ ਤਾਂ ਫਿਰ ਲੋਕ ਫੈਸਲਾ ਕਰ ਲੈਣਗੇ। ਬਾਕੀ ਸੱਚਾ ਝੂਠਾ ਤਾਂ ਇਹ ਤਾਂ ਲੋਕਾਂ ਦੀ ਕਚਹਿਰੀ 'ਚ ਹੀ ਪਰਖਿਆ ਜਾਣਾ, ਸਰਦੂਲਗੜ੍ਹ ਦੇ ਲੋਕ ਦੱਸ ਸਕਦੇ ਆ। ਪਹਿਲੀ ਗੱਲ ਮੈਂ ਵੀ ਸੱਚਾ, ਮੇਰੇ 'ਤੇ ਵੀ ਲੋਕ ਇਲਜ਼ਾਮ ਲਾਉਣਗੇ, ਤੁਹਾਡੇ ਤੁਸੀਂ ਵੀ ਆਪਣੇ ਆਪ ਨੂੰ ਸੱਚਾ ਕਹੋਗੇ, ਆਪਣੇ ਆਪ ਨੂੰ ਝੂਠਾ ਕੋਈ ਨਹੀਂ ਕਹਿੰਦਾ, ਖਾਸ ਕਰਕੇ ਪਬਲਿਕ ਪਰਸੈਪਸ਼ਨ 'ਚ। ਮਸਲਾ ਇਹ ਹੈ ਕਿ ਉਹਨਾਂ ਦੇ ਵਿਰੋਧੀ ਕੀ ਕਹਿੰਦੇ ਆ, ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਨੇ, ਉੱਥੇ ਕੰਮ ਕਰਨ ਵਾਲੀਆਂ ਜਨਤਕ ਜਥੇ ਜਥੇਬੰਦੀਆਂ ਜਿਹ 'ਚ ਮੁਲਾਜ਼ਮ ਜਥੇਬੰਦੀਆਂ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਉਹ ਕੀ ਕਹਿੰਦੇ ਨੇ ਤੇ ਥੜਿਆਂ 'ਤੇ ਸੱਥਾਂ 'ਚ ਕੀ ਗੱਲਾਂ ਹੁੰਦੀਆਂ ਨੇ, ਮੈਟਰ ਇਹ ਕਰਦਾ। ਇੱਕ ਗੱਲ ਜ਼ਰੂਰ ਹੈ, ਜਿੰਨੀ ਕੁ ਮੈਂ ਸੱਥਾਂ 'ਚ ਸੁਣਿਆ ਸਰਦੂਲਗੜ੍ਹ ਹਲਕਿਆਂ ਦੇ ਵਿੱਚ, ਗੁਰਪ੍ਰੀਤ ਬਣਾਵਾਲੀ ਦੀ ਪਰਸੈਪਸ਼ਨ ਠੀਕ ਹੈ ਬਾਕੀਆਂ ਦੇ ਮੁਕਾਬਲੇ।
ਤਾਂ ਹੁਣ ਇੰਤਜ਼ਾਰ ਰਹੇਗਾ ਕਿ ਆਮ ਆਦਮੀ ਪਾਰਟੀ ਦੇ ਬਾਕੀ ਵਿਧਾਇਕ ਗੁਰਪ੍ਰੀਤ ਬਣਾਵਾਲੀ ਵਾਂਗ ਕਦੋਂ ਖੁੱਲ੍ਹਾ ਚੈਲੰਜ ਕਰਨਗੇ, ਕਦੋਂ ਕਹਿਣਗੇ ਕਿ ਅਸੀਂ ਐਲਾਨ ਕਰਦੇ ਹਾਂ, ਜੇਕਰ ਉਹਨਾਂ ਦੇ ਵੱਲੋਂ ਥਾਣਿਆਂ ਦੇ ਵਿੱਚੋਂ, ਤਹਿਸੀਲਾਂ ਦੇ ਵਿੱਚੋਂ ਜਾਂ ਹੋਰ ਵਿਭਾਗਾਂ ਦੇ ਵਿੱਚੋਂ ਕੋਈ ਮਹੀਨਾ ਜਾਂ ਹਫ਼ਤਾ ਲਿਆ ਜਾ ਰਿਹਾ ਹੋਵੇ ਤਾਂ ਕੋਈ ਖੁੱਲ੍ਹ ਕੇ ਆ ਕੇ ਸਾਹਮਣੇ ਸਾਡਾ ਨਾਂ ਜਨਤਕ ਕਰੇ। ਹੁਣ ਦੇਖਦੇ ਹਾਂ ਕਦੋਂ ਬਾਕੀ ਐਮਐਲਏ ਇਹ ਐਲਾਨ ਕਰਨਗੇ।